ਅਸੀਂ ਵੀ ਇਸ ਕਿਲੇ ਦੀ ਸਰਚ ਕੀਤੀ ਤੇ ਕਿਲੇ ਦੀ ਸਰਚ ਕਰਦੇ ਕਰਦੇ ਪਤਾ ਲੱਗਿਆ ਕਿ ਇਹ ਕਿਲਾ, ਜਦੋਂ ਇਸ ਦੀ ਸਰਚ ਕੀਤੀ ਤਾਂ ਇਹ ਕਿਲਾ ਤਾਂ ਪੀਰ ਬੁੱਧੂ ਸ਼ਾਹ ਦੇ ਵੱਡ ਵਡੇਰਿਆਂ ਦਾ ਨਿਕਲਿਆ ਜੀ। ਜੀ। ਫਿਰ ਬਹੁਤ ਕੜੀਆਂ ਜੁੜੀਆਂ ਨੇ ਜੀ। ਪੀਰ ਬੁੱਧੂ ਸ਼ਾਹ ਦੇ ਜਦੋਂ ਕਿਲੇ ਦੀ ਗੱਲ ਕੀਤੀ, ਇਹ ਤਾਂ ਜਦੋਂ ਕਾਗਜ਼ ਕਢਾਏ, ਦੇਖੋ ਕਾਗਜ਼ ਤਾਂ ਇੱਥੇ ਹੀ ਪਏ ਨੇ, 400 ਸਾਲ ਪੁਰਾਣਾ ਰੈਵਨਿਊ ਰਿਕਾਰਡ ਸਾਡੇ ਕੋਲ ਹੈ, ਅਸੀਂ ਕਢਾਏ ਨਹੀਂ ਕਦੇ। ਜੀ। ਜਿਹੜੇ ਕਹਿ ਰਹੇ ਸੀ ਪ੍ਰਿਥਵੀ ਰਾਜ ਚੌਹਾਨ ਦਾ, ਪ੍ਰਿਥਵੀ ਰਾਜ ਚੌਹਾਨ ਦਾ ਟਾਈਮ ਤਾਂ 1100 ਸਨ ਤੋਂ ਲੈ ਕੇ 1200 ਸਨ ਦਾ ਜੀ। ਸਮਝਣ ਵਾਲੀ ਗੱਲ ਇਹ, ਇੱਟ ਤਾਂ ਨਾਨਕਸ਼ਾਹੀ ਲੱਗੀ ਹੋਈ ਜੀ। ਨਾਨਕਸ਼ਾਹੀ ਇੱਟ ਕਦੋਂ ਬਣੀ ਹੈ ਜੀ? 1400 1500 ਸਾਲਾਂ ਤੋਂ ਬਾਅਦ ਬਣੀ ਹੈ। ਉਹਦਾ ਜਿਹੜਾ ਆਰਕੀਓਲੋਜੀਕਲ ਡਿਜ਼ਾਈਨ ਕਦੋਂ ਦਾ? 1500 ਸਾਲ ਦਾ ਬਾਅਦ। ਇਹ ਤਾਂ ਮਤਲਬ ਗੱਲ ਨੇੜੇ ਤੇੜੇ ਵੀ ਨਹੀਂ ਆਉਂਦੀ ਜੀ। ਲਓ ਜੀ, ਦੇਖੋ ਸੀਸ ਲਿਆਣਾ ਹੈ, ਇਹ ਸੀਸ ਦੀ ਗੱਲ ਚੁੱਕੀ ਹੈ, ਪਿੱਛੇ ਫੋਟੋਆਂ ਦੇਖ ਰਹੇ ਹੋ।
ਜੀ, ਬਿਲਕੁਲ।
ਇੱਥੋਂ ਅੱਜ ਅੰਬਾਲਾ ਨਾਭਾ ਸਾਹਿਬ ਦੀ ਗੱਲ ਕਰੀਏ, 80 ਕਿਲੋਮੀਟਰ ਹੈ। ਕੱਲ ਵੀ 80 ਕਿਲੋਮੀਟਰ ਦਾ ਸਫ਼ਰ ਕਰਕੇ ਆਇਆ। 80 ਕਿਲੋਮੀਟਰ ਸੀਸ ਲੈ ਕੇ ਆਣਾ ਉਸ ਸਮੇਂ ਦੇ ਵਿੱਚ ਜਦੋਂ ਕੋਈ ਸਰਕਾਰ ਕੁਛ ਨਹੀਂ ਸੀ, ਇਹ ਹੁਕਮ ਸੀ ਵੀ ਜੇ ਲੱਭਿਆ ਗਿਆ ਤਾਂ ਸਿਰ ਵੱਢ ਤੋਂ ਕਲਮ ਕਰ ਦਿਓ।
ਕੋਈ ਕਾਨੂੰਨ ਨਹੀਂ ਸੀ।
ਕੋਈ ਕਾਨੂੰਨ ਕੁਛ ਨਹੀਂ ਸੀ। ਔਰ ਬੜੀ ਤਗੜੀ ਪਲੈਨਿੰਗ ਨਾਲ ਭਾਈ ਜੈਤਾ ਜੀ ਨੇ ਸੀਸ ਲਿਆ। ਉਹਨਾਂ ਨਾਲ ਭਾਈ ਨਾਨੂ ਜੀ ਸੀ, ਭਾਈ ਉਦੇ ਸਿੰਘ ਜੀ। ਪਹਿਲਾਂ ਇੱਕ ਜਣਾ ਅੱਗੇ ਜਾ ਕੇ ਨਿਸ਼ਾਨ ਕਲੀਅਰ ਕਰਦਾ ਸੀ, ਦੂਜਾ ਲੰਘ ਜਾਂਦਾ ਪਿੱਛੇ ਨਿਸ਼ਾਨ ਪੁੱਟਦਾ ਸੀ। ਪੀਰਾਂ ਦੀ ਜਗ੍ਹਾ ਤੇ ਕਿਉਂ ਰੁਕਿਆ ਜੀ? ਸਭ ਤੋਂ ਵੱਡਾ ਸਵਾਲ ਇਹ ਵੀ ਹੈ, ਕਿਉਂਕਿ ਸਭ ਤੋਂ ਜ਼ਿਆਦਾ ਵਿਸ਼ਵਾਸ ਹੈ। ਅੱਜ ਮੇਰੇ ਕੋਲ ਸਮਾਂ ਹੀ ਇਹੋ ਜਿਹਾ ਸੀ। ਫਿਰ ਉਸ ਜਗ੍ਹਾ ਦੇ ਵਿੱਚ ਪੀਰਾਂ ਕੋਲ ਹੁੰਦੇ ਸੀ। ਅਗਰ ਤੁਸੀਂ ਕਿਲਾ ਨਹੀਂ ਦੇਖਿਆ, ਕਿਲਾ ਦਾ ਐਸਾ ਡਿਜ਼ਾਈਨ ਹੈ ਵੀ ਨਦੀ ਦੇ ਥੱਲੋਂ ਦੀ ਪਾਰ ਰਸਤਾ ਨਿਕਲਦਾ, ਜੇ ਘੇਰਾ ਪੈ ਵੀ ਜਾਂਦਾ ਹੈ ਜੀ, ਤੇ ਉਹ ਨਦੀ ਤੋਂ ਪਾਰ ਜਾ ਕੇ ਨਿਕਲ ਜਾਂਦਾ ਹੈ। ਪਲੈਨਿੰਗ ਤਾਂ ਬਹੁਤ ਵੱਡੀ ਸੀ। ਫਿਰ ਇਸ ਤੋਂ ਜਦੋਂ ਗੱਲ ਕੀਤੀ ਕਿ ਪੀਰ ਬੁੱਧੂ ਸ਼ਾਹ ਜੀ ਦਾ ਗੁਰਦੁਆਰਾ ਸੀਸਗੰਜ ਸਾਹਿਬ, ਜਿਹੜਾ ਵੀ ਗੁਰਦੁਆਰਾ ਸੀਸਗੰਜ ਸਾਹਿਬ ਹੈ, ਉਹਦੇ ਨਾਲ ਪੀਰਾਂ ਦੀ ਜਗ੍ਹਾ ਮਿਲ ਰਹੀ ਹੈ। ਜੀ। ਉਹ ਗੱਲ ਜਦੋਂ ਫਿਰ ਸ਼ੁਰੂ ਹੁੰਦੀ ਹੈ ਜੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਤੋਂ, ਵੀ ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਪ੍ਰਚਾਰ ਪ੍ਰਸਾਰ ਦੇ ਮੱਕੇ ਮਦੀਨੇ ਜਾਂਦੇ ਨੇ, ਉੱਥੇ ਉਹਨਾਂ ਦੀ ਜਿੱਦਾਂ ਮੰਨ ਲਓ ਆਪਾਂ ਕੋਈ ਵੀ ਹੈ ਧਰਮ ਦੇ ਉੱਤੇ ਰਿਲੇਟਡ ਗੱਲਬਾਤ ਹੁੰਦੀ ਹੈ, ਤਾਂ ਉਹ ਸਾਰੇ ਪੀਰ ਜਿਹੜੇ ਨੇ ਉਹ ਗੁਰੂ ਨਾਨਕ ਸਾਹਿਬ ਤੋਂ ਪ੍ਰਭਾਵਿਤ ਹੋ ਜਾਂਦੇ ਨੇ। ਹੁਣ ਇੱਥੇ ਕਹਾਣੀ ਸਮਝਣ ਵਾਲੀ ਹੈ ਵੀ ਗੁਰੂ ਨਾਨਕ ਸਾਹਿਬ ਦਾ 350 ਸਾਲ ਵਾਲਾ ਮਿਸ਼ਨ ਚੱਲਿਆ ਕਿਵੇਂ? ਥੋੜਾ ਬੈਕ ਕਿਉਂ ਲੈ ਕੇ ਚੱਲਿਆ? ਲੜਾਈ ਕੋਈ ਛੋਟੀ ਨਹੀਂ ਸੀ, ਦੁਨੀਆ ਦੀ ਸਭ ਤੋਂ ਵੱਡੀ 1/4 ਆਰਮੀ ਨਾਲ ਸਾਡਾ ਟਾਕਰਾ ਹੋਣਾ ਸੀ। ਪਲੈਨਿੰਗ ਕੀ ਸੀ? ਸਭ ਤੋਂ ਵੱਡੇ ਪਰਿਵਾਰ ਚ ਲੱਖੀ ਸ਼ਾਹ ਵਣਜਾਰਾ ਕੌਣ ਹੈ ਜੀ? ਜੀ। ਭਾਈ ਮਨੀ ਸਿੰਘ ਜੀ ਦਾ ਜਿਹੜਾ ਹੈ ਸਹੁਰਾ ਹੈ ਜੀ, ਮਤਲਬ ਜਵਾਈ ਲੱਗਦਾ ਭਾਈ ਲੱਖੀ ਸ਼ਾਹ ਵਣਜਾਰਾ ਦਾ ਭਾਈ ਮਨੀ ਸਿੰਘ। ਜੀ। ਅੱਛਾ, ਉਹ ਭਾਈ ਲੱਖੀ ਸ਼ਾਹ ਵਣਜਾਰਾ ਕੌਣ ਹੈ? ਦੁਨੀਆ ਦਾ ਸਭ ਤੋਂ ਰਿਚੈਸਟ ਆਦਮੀ ਹੈ। ਬਿਲਕੁਲ। ਵਰਲਡ ਦਾ, ਅੱਜ ਦੇ ਅੰਬਾਨੀ ਅਡਾਨੀਆਂ ਤੋਂ ਵੀ ਬਹੁਤ ਵੱਡਾ। ਜਿੰਨਾ ਵੀ ਵਪਾਰ ਇੰਡੀਆ ਦਾ ਚੱਲਦਾ ਸੀ, ਭਾਈ ਲੱਖੀ ਸ਼ਾਹ ਵਣਜਾਰਾ ਥਰੂ ਚੱਲਦਾ ਸੀ। ਉਹਨਾਂ ਦੇ ਵੱਡੇ ਵਡੇਰੇ ਗੁਰੂ ਨਾਨਕ ਸਾਹਿਬ ਨਾਲ ਜੁੜੇ। ਫਿਰ ਉਹਦੇ ਨਾਲ ਬਾਬਾ ਮੱਖਣ ਸ਼ਾਹ ਲੁਬਾਣਾ। ਬਾਬਾ ਮੱਖਣ ਸ਼ਾਹ ਲੁਬਾਣਾ ਕੌਣ ਹੈ? ਕੁੜਮ ਨੇ ਭਾਈ ਲੱਖੀ ਸ਼ਾਹ ਵਣਜਾਰਾ ਆਪ ਚ। ਜੀ। ਉਹਨਾਂ ਨਾਲ ਗੁਰੂ ਨਾਨਕ ਸਾਹਿਬ ਜੁੜੇ। ਹੁਣ ਚਾਰ ਵੱਡੀਆਂ ਪਾਵਰਾਂ ਜੁੜ ਗਈਆਂ। ਭਾਈ ਮਨੀ ਸਿੰਘ ਉਹਨਾਂ ਦੇ ਵੱਡੇ ਵਡੇਰੇ ਰਾਜੇ ਗੁਰੂ ਨਾਨਕ ਸਾਹਿਬ ਨਾਲ ਜੁੜ ਗਏ, ਪੀਰ ਸਾਰੇ ਗੁਰੂ ਨਾਨਕ ਸਾਹਿਬ ਨਾਲ ਜੁੜ ਗਏ, ਲੱਖੀ ਸ਼ਾਹ ਵਣਜਾਰਾ ਦਾ ਪਰਿਵਾਰ ਜੁੜ ਗਿਆ। ਬਾਬੇ ਦੇ ਵਿੱਚ 12 ਬੇੜੇ ਸੀ, 12 ਬੇੜੇ ਚੋਂ 11 ਬੇੜੇ ਤੇ ਇਕੱਲੇ ਬਾਬੇ ਮੱਖਣ ਸ਼ਾਹ ਲੁਬਾਣੇ ਦੇ ਸੀ, ਪਰਿਵਾਰਾਂ ਦੇ ਸਨ। ਬਾਬਾ ਹੁਣ ਗੁਰੂ ਨਾਨਕ ਸਾਹਿਬ ਨੂੰ ਕਿਤੇ ਪ੍ਰਚਾਰ ਜਾਣਾ ਕੋਈ ਦਿੱਕਤ ਨਹੀਂ ਸੀ ਬਾਹਰ ਇੰਡੀਆ ਦੇ ਵਿੱਚ ਕੋਈ ਵੀ ਪ੍ਰਚਾਰ ਦੌਰੇ ਜਾਣਾ, ਲੱਖੀ ਸ਼ਾਹ ਵਣਜਾਰੇ ਦਾ ਪਰਿਵਾਰ ਸੀ। ਉਹ ਚਾਰ ਵੱਡੀਆਂ ਜਦੋਂ ਤਾਕਤਾਂ ਆਈਆਂ, ਫਿਰ ਜਾ ਕੇ ਗੁਰੂ ਨਾਨਕ ਸਾਹਿਬ ਦੀ ਇੱਕ ਕੋਰ ਕਮੇਟੀ ਬਣਾਈ ਗਈ, ਜਿਹਦੇ ਵਿੱਚ ਵੱਡੀ ਜਿਹੜੀ ਲੜਾਈ 350 ਸਾਲਾਂ। ਹੁਣ ਇਹ ਦੱਸੋ ਪੀਰ ਬੁੱਧੂ ਸ਼ਾਹ ਕੌਣ ਹੈ ਜੀ? ਬਹੁਤਿਆਂ ਨੂੰ ਤਾਂ ਪਤਾ ਹੀ ਨਹੀਂ। ਹੁਣ ਮੁਸਲਮਾਨਾਂ ਦਾ ਧਰਮ ਮੁਹੰਮਦ ਤੋਂ ਸ਼ੁਰੂ ਹੁੰਦਾ ਜੀ। ਜੀ। ਮੁਹੰਮਦ ਦੀ ਬੇਟੀਆਂ, ਦੋ ਬੇਟੀਆਂ ਨੇ, ਦੂਜੀ ਬੇਟੀ ਫਾਤਮਾ ਬਿਨ ਬਿੰਤੀ ਵੰਸ਼ ਹੈ ਪੀਰ ਬੁੱਧੂ ਸ਼ਾਹ ਜੀ।
ਦੱਸੋ, ਏਡੇ ਵੱਡੇ ਪੈਗੰਬਰ ਜਿਹੜੇ ਮੁਹੰਮਦ ਦੀ ਬੇਟੀ ਗੁਰੂ ਨਾਨਕ ਸਾਹਿਬ ਨੂੰ ਫੋਲੋ ਕਰਨ ਲੱਗ ਗਈ, ਇਹ ਤਾਂ ਬਹੁਤ ਵੱਡਾ ਇਤਿਹਾਸ ਹੈ। ਕੜੀਆਂ ਕਿੱਥੋਂ ਜੁੜ ਰਹੀਆਂ ਨੇ ਦੇਖੋ।
ਜੀ।
ਸਭ ਤੋਂ ਵੱਡੇ ਪਰਿਵਾਰ 'ਚ ਭਾਈ ਮਨੀ ਸਿੰਘ ਦੀ ਸ਼ਹੀਦੀ ਦੀ ਗੱਲ ਆ ਗਈ ਆਪਾਂ।
ਬਿਲਕੁਲ ਜੀ।
ਹੁਣ ਥੋੜਾ ਭਾਈ ਮਨੀ ਸਿੰਘ ਦੇ ਲੈ ਕੇ ਜਾਂਦੇ ਆ ਜੀ। ਭਾਈ ਮਨੀ ਸਿੰਘ ਕੌਣ ਹੈ ਜੀ? ਸਭ ਤੋਂ ਵੱਡਾ ਦੁਨੀਆ ਦਾ ਸਭ ਤੋਂ ਲਾਸਟ ਰਾਜਾ ਰਿਹਾ ਰਾਜਾ ਭੋਜ, ਉਹਨਾਂ ਦੇ ਪਰਿਵਾਰ ਚੋਂ ਹੈ ਜੀ।
ਜੀ।
ਭਾਈ ਮਨੀ ਸਿੰਘ ਜੀ।
ਜੀ, ਇਹ ਇਤਿਹਾਸ ਦੇ ਵਰਕੇ ਕਦੇ ਫਰੋਲੇ ਹੀ ਨਹੀਂ ਗਏ।
ਨਹੀਂ ਫਰੋਲੇ ਗਏ ਜੀ।
ਦੱਸਿਆ ਹੀ ਨਹੀਂ ਗਿਆ। ਇਤਿਹਾਸ ਨੂੰ ਸਾਡੀ ਨੌਜਵਾਨੀ ਪੜ੍ਹ ਵੀ ਨਹੀਂ ਰਹੀ।
ਬਿਲਕੁਲ, ਉਹਦੇ ਨਾਲ ਤੀਜੀ ਕਨੈਕਟੀਵਿਟੀ ਆ ਗਈ ਤੇ ਤੁਸੀਂ ਲੱਖੀ ਸ਼ਾਹ ਵਣਜਾਰਾ ਦੀ ਗੱਲ ਕੀਤੀ ਹੈ।
ਜੀ।
ਭਾਈ ਲੱਖ ਤੋਂ ਸਭ ਤੋਂ ਵੱਡਾ ਰੁਕਨੁੱਦੀਨ ਆਪਾਂ ਹੈੱਡ ਕਾ ਜੀ ਮੱਕਾ ਮਦੀਨਾ, ਉਹ ਵੀ ਗੁਰੂ ਨਾਨਕ ਸਾਹਿਬ ਲਈ ਸ਼ਹੀਦੀ ਪਾ ਗਿਆ। ਅਗਰ ਪਹਿਲਾ ਸ਼ਹੀਦ ਦੀ ਗੱਲ ਕਰੀਏ ਤੇ ਕੌਮ ਦੇ ਵਿੱਚ ਜਿਹੜਾ ਗੁਰੂ ਨਾਨਕ ਸਾਹਿਬ ਦੇ ਲਈ ਸ਼ਹੀਦ ਹੋਇਆ, ਉਹ ਹੈੱਡ ਕਾ ਜੀ ਮੱਕਾ ਮਦੀਨਾ ਹੈ ਜੀ।
ਜੀ।
ਉਸ ਤੋਂ ਬਾਅਦ ਜਦੋਂ ਵਾਪਸ ਆਉਣ ਲੱਗੇ ਤਾਂ ਬਹੁਤ ਸਾਰੇ ਪਰਿਵਾਰ ਕਹਿੰਦੇ ਵੀ ਗੁਰੂ ਨਾਨਕ ਦੇਵ ਜੀ, ਅਸੀਂ ਇੱਥੇ ਤੁਹਾਡੇ ਨਾਲ ਜਾਣਾ ਚਾਹੁੰਦੇ ਹਾਂ। ਫਿਰ ਗੁਰੂ ਨਾਨਕ ਸਾਹਿਬ ਦੇ ਨਾਲ ਉਹ ਪਰਿਵਾਰ ਆ ਕੇ ਸਢੌਰੇ ਵਿੱਚ ਵਸਾਏ ਗਏ। ਸਾਡੀ ਕੋਈ ਜ਼ਮੀਨ ਨਹੀਂ ਲੱਭਦੀ ਤਾਂ ਅਸੀਂ ਜਾ ਕੇ ਤਹਿਸੀਲਦਾਰਾਂ ਕੋਲ ਲੱਭ ਕੇ, ਜ਼ਮੀਨਾਂ ਲੱਭ ਕੇ ਤੇ ਆਪਣੇ ਨਾਮ ਕਰਾ ਲੈਂਦੇ ਹਾਂ।
ਹਾਂ, ਬਿਲਕੁਲ।
ਕਈ ਵਾਰੀ ਸਾਡੇ ਕੋਲ ਚੀਜ਼ ਪਈ ਹੁੰਦੀ ਹੈ, ਉਹਨੂੰ ਅਸੀਂ ਕਦੇ ਖੋਲ੍ਹ ਕੇ ਨਹੀਂ ਵੇਖਿਆ, ਸਿਰਫ ਸੁਣੀ ਸੁਣਾਈ ਗੱਲ ਦੇ ਉੱਤੇ ਯਕੀਨ ਕਰ ਲੈਂਦੇ ਹਾਂ। ਜਿਹੜਾ ਕਿਲ੍ਹਾ ਤੁਸੀਂ ਇਸ ਟਾਈਮ ਤਸਵੀਰਾਂ ਰਾਹੀਂ ਦੇਖ ਰਹੇ ਹੋ, ਅੱਜ ਤੋਂ ਪਹਿਲਾਂ ਕਿ ਹੁਣ ਵੀ ਤੁਸੀਂ ਇਤਿਹਾਸ ਦੇ ਵਿੱਚ ਪੁੱਛ ਲਓ ਕਿਹਦਾ ਹੈ, ਤੇ ਬਹੁਤ ਸਾਰੇ ਲੋਕ ਕਹਿਣਗੇ ਜੀ ਇਹ ਤਾਂ ਬਹੁਤ ਸਾਲ ਪੁਰਾਣਾ ਹੈ ਜੀ, ਇਹ ਤਾਂ ਮਹਾਰਾਜਾ ਰਾਣਾ ਪ੍ਰਤਾਪ ਦਾ ਹੈ ਜੀ।
ਜੀ। ਹਾਂ, ਅਲੱਗ-ਅਲੱਗ ਚੌਹਾਨ ਕਹਿੰਦੇ ਨੇ ਕਈ।
ਪ੍ਰਿਥਵੀ ਰਾਜ ਚੌਹਾਨ ਦਾ ਕਹਿੰਦੇ ਨੇ ਜੀ, ਅਲੱਗ-ਅਲੱਗ ਕਹਿੰਦੇ ਨੇ। ਪਰ ਗੱਲ ਇਹ ਕਿ ਸਾਨੂੰ ਸਮਝਣ ਦੀ ਗੱਲ ਇਹ ਹੈ ਕਿ ਕੋਈ ਵੀ ਕਿਲ੍ਹਾ ਹੈ, ਉਹਦਾ ਜਿਹੜਾ ਆਰਕੀਓਲੋਜੀਕਲ ਡਿਜ਼ਾਈਨ, ਜਿਵੇਂ ਅੱਜ ਦੀ ਡੇਟ 'ਚ ਜੋ ਵੀ ਨਕਸ਼ੇ ਬਣ ਰਹੇ ਨੇ, ਉਹ ਸਾਰੇ ਰਿਕਾਰਡ ਦੇ ਉੱਤੇ ਲਿਖਿਆ ਹੋਇਆ ਵੀ ਅੱਜ ਜਿਹੜੀ ਬਿਲਡਿੰਗਾਂ ਦੇ ਨੇ, ਸਾਡੇ 90 ਸਾਲ ਦੇ ਘਰ ਕਿਹੋ ਜਿਹੇ ਹਨ, ਅੱਜ 2024-25 ਦੇ ਸਾਡੇ ਘਰ ਕਿਹੋ ਜਿਹੇ ਬਣ ਰਹੇ ਨੇ।
ਬਿਲਕੁਲ।
ਜਿੰਨਾ ਚਿਰ ਅਸੀਂ ਪੜ੍ਹਾਂਗੇ ਨਹੀਂ, ਓਨਾ ਚਿਰ ਸਾਨੂੰ ਕੁਝ ਨਹੀਂ ਪਤਾ ਲੱਗਣਾ। ਜਦੋਂ ਅਸੀਂ ਵੀ ਇਸ ਕਿਲ੍ਹੇ ਦੀ ਸਰਚ ਕੀਤੀ, ਤਾਂ ਕਿਲ੍ਹੇ ਦੀ ਸਰਚ ਕਰਦੇ ਕਰਦੇ ਪਤਾ ਲੱਗਿਆ ਕਿ ਇਹ ਕਿਲ੍ਹਾ ਪੀਰਾਂ ਦੇ ਉਹਨਾਂ ਦੀ ਵਿਰਾਸਤ ਦਾ ਹੈ, ਜਿਹਦੇ ਚੋਂ ਪੀਰ ਬੁੱਧੂ ਸ਼ਾਹ ਦੇ ਵੱਡ ਵਡੇਰਿਆਂ ਦਾ।
ਜੀ, ਜਿੱਥੇ 4000 ਏਕੜ ਮਤਲਬ ਕਿ ਉਹਨਾਂ ਕੋਲ ਜ਼ਮੀਨ ਵੀ ਸੀ।
ਪੀਰ ਬੁੱਧੂ ਸ਼ਾਹ ਨਾਲ ਮੈਂ ਬਹੁਤ ਕੜੀਆਂ ਜੁੜੀਆਂ ਨੇ ਜੀ।
ਆਉਂਦਾ ਹੋਏਗਾ।
ਪੀਰ ਬੁੱਧੂ ਸ਼ਾਹ ਦੇ ਜਦੋਂ ਕਿਲ੍ਹੇ ਦੀ ਗੱਲ ਕੀਤੀ, ਇਹ ਤਾਂ ਜਦੋਂ ਕਾਗਜ਼ ਕਢਾਏ, ਦੇਖੋ ਕਾਗਜ਼ ਤਾਂ ਇੱਥੇ ਪਏ ਨੇ, 400 ਸਾਲ ਪੁਰਾਣਾ ਰੈਵਨਿਊ ਰਿਕਾਰਡ ਸਾਡੇ ਕੋਲ ਹੈ, ਅਸੀਂ ਕਢਾਏ ਨਹੀਂ ਕਦੇ।
ਜੀ।
ਜਿਹੜੇ ਕਹਿ ਰਹੇ ਸੀ ਪ੍ਰਿਥਵੀ ਰਾਜ ਚੌਹਾਨ ਦਾ, ਪ੍ਰਿਥਵੀ ਰਾਜ ਚੌਹਾਨ ਦਾ ਟਾਈਮ ਤਾਂ 1100 ਸਨ ਤੋਂ ਲੈ ਕੇ 1200 ਸਨ ਦਾ ਜੀ। ਸਮਝਣ ਵਾਲੀ ਗੱਲ ਇਹ, ਇੱਟ ਤਾਂ ਨਾਨਕਸ਼ਾਹੀ ਲੱਗੀ ਹੋਈ ਜੀ। ਨਾਨਕਸ਼ਾਹੀ ਇੱਟ ਕਦੋਂ ਬਣੀ ਹੈ ਜੀ? 1400 1500 ਸਾਲਾਂ ਤੋਂ ਬਾਅਦ ਬਣੀ ਹੈ। ਉਹਦਾ ਜਿਹੜਾ ਆਰਕੀਓਲੋਜੀਕਲ ਡਿਜ਼ਾਈਨ ਕਦੋਂ ਦਾ? 1500 ਸਾਲ ਦਾ ਬਾਅਦ। ਇਹ ਤਾਂ ਮਤਲਬ ਗੱਲ ਨੇੜੇ ਤੇੜੇ ਵੀ ਨਹੀਂ ਆਉਂਦੀ ਜੀ।
ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਿੱਲੀ ਤੋਂ ਚੱਲਦਿਆਂ ਹੋਇਆ ਸ਼ੀਸ਼ ਮਾਰਗ ਯਾਤਰਾ ਰਾਤ ਦਾ ਪੜਾਅ ਤਰਾਵੜੀ ਵਿਖੇ ਕੀਤਾ। ਤਰਾਵੜੀ ਗੁਰ ਅਸਥਾਨ ਤੇ ਭਾਈ ਜੈਤਾ ਜੀ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹਾਦਤ ਤੋਂ ਬਾਅਦ ਸ਼ੀਸ਼ ਇੱਥੇ ਦੇਵਾ ਰਾਮ ਧੋਬੀ ਜੀ ਕੋਲ ਲੈ ਕੇ ਆਉਣਾ ਕਰਦੇ ਸੀ। ਅੱਜ ਉੱਥੇ ਹੀ ਖੜੇ ਹੋਏ ਆਂ। ਕਿਵੇਂ ਗੁਰੂ ਸਾਹਿਬ ਜੀ ਨੇ ਇੱਥੇ, ਮਤਲਬ ਕਿ ਭਾਈ ਜੈਤਾ ਜੀ ਨੇ ਗੁਰੂ ਸਾਹਿਬ ਜੀ ਦਾ ਸ਼ੀਸ਼ ਟਿਕਾਣਾ ਕੀਤਾ, ਦੇਵਾ ਰਾਮ ਧੋਬੀ ਜੀ ਨੇ ਸਾਰੀ ਰਾਤ ਸੇਵਾ ਕੀਤੀ। ਫੋਰਸਾਂ ਲੱਭ ਰਹੀਆਂ ਸੀ, ਫੌਜਾਂ ਲੱਗੀਆਂ ਹੋਈਆਂ ਸੀ, ਪਰ ਉਸੇ ਹੀ ਰਸਤਿਆਂ ਦੇ ਵਿੱਚੋਂ ਆਉਂਦਿਆਂ ਹੋਇਆਂ ਭਾਈ ਜੈਤਾ ਜੀ ਇੱਥੇ ਖੜੇ ਤੇ ਇਸ ਸਥਾਨ ਦੀ ਬਹੁਤ ਖਾਸ ਮਹਾਨਤਾ ਹੈ। ਸਾਡੇ ਨਾਲ ਵੀਰ ਵਰਿੰਦਰ ਨੇ, ਕਿਉਂਕਿ ਬਹੁਤ ਲੰਮੇ ਸਮੇਂ ਤੋਂ ਇਹ ਉਹਨਾਂ ਕਿਲਿਆਂ ਦੀ ਵੀ ਖੋਜ ਕਰ ਰਹੇ ਨੇ ਵੀ ਕਿਹੜੇ-ਕਿਹੜੇ ਕਿਲੇ ਕਿਵੇਂ ਉਸਾਰੇ ਗਏ ਤੇ ਕੀ ਉਹਨਾਂ ਦਾ ਇਤਿਹਾਸ ਸੀ। ਇਸ ਤਰਾਵੜੀ ਗੁਰ ਅਸਥਾਨ ਦੇ ਬਿਲਕੁਲ ਸਾਹਮਣੇ ਹੀ ਇੱਕ ਕਿਲ੍ਹਾ ਕਾਟਜੂ ਹੈ, ਜੋ ਕਿ ਜਿਨ੍ਹਾਂ ਦੇ ਵਿੱਚ ਸਿੱਖਾਂ ਦੀ ਆਬਾਦੀ ਹੈ, ਕਿਉਂਕਿ ਜਦੋਂ ਸੰਨ 47 ਦੀ ਵੰਡ ਹੋਈ ਸੀ ਤਾਂ ਜੋ ਜਗ੍ਹਾ ਅਲਾਟ ਹੋਈਆਂ ਸੀ, ਉਹ ਕਿਲ੍ਹੇ ਦੇ ਵਿੱਚ ਹੋਈਆਂ ਸੀ ਤੇ ਅੱਜ ਵੀ ਲੋਕ ਉੱਥੇ ਵਸੇ ਹੋਏ ਨੇ। ਪਰ ਉਹ ਕਿਲ੍ਹੇ ਬਾਰੇ ਆਪਾਂ ਜਾਣਕਾਰੀ ਲੈਣਾ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਇੱਕ ਸੁਨੇਹਾ ਰਾਹੀਂ ਸੰਸਾਰ ਨੂੰ ਇੱਕ ਮੈਸੇਜ ਹੈ ਕਿ ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਤੇ ਸਮੂਹ ਸੰਗਤਾਂ ਨੂੰ ਕੋਟ ਕੋਟ ਪ੍ਰਣਾਮ। ਉਹਨਾਂ ਨਾਲ ਬਾਕੀ ਸ਼ਹੀਦ ਭਾਈ ਜੈਤਾ ਜੀ ਦੀ ਆਪਾਂ ਗੱਲ ਕਰੀਏ, ਭਾਈ ਮਨੀ ਸਿੰਘ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਸਾਰੇ ਹੀ ਸ਼ਹੀਦਾਂ ਨੂੰ ਕੋਟ ਕੋਟ ਪ੍ਰਣਾਮ। ਜਿਵੇਂ ਆਪ ਜੀ ਨੂੰ ਪਤਾ ਹੈ ਬੀਬੀ ਹਰਜੀਤ ਕੌਰ ਜੀ, ਕੱਲ੍ਹ ਨਗਰ ਕੀਰਤਨ ਸੀਸ ਮਾਰਗ ਯਾਤਰਾ ਜੀ, ਭਾਈ ਮਨਜੀਤ ਸਿੰਘ ਜੀ ਗੰਗਾ ਨਰਸਰੀ ਵਾਲੇ ਹਰ ਸਾਲ ਉਪਰਾਲਾ ਕਰਦੇ ਨੇ। ਇਸ ਵਾਰ 14ਵਾਂ ਹੈ। 14ਵੀਂ। ਤੇ ਉਹਨਾਂ ਦਾ ਜਿਹੜਾ ਟਾਰਗੇਟ ਸੀ 2025 ਤੱਕ 350 ਸਾਲਾਂ ਦਾ ਸੀ। ਤੇ ਮਹਾਰਾਜ ਕਿਰਪਾ ਕੀਤੀ, 350 ਸਾਲਾਂ ਵੀ ਅੱਜ ਤੋਂ ਸ਼ੁਰੂ ਹੋ ਗਿਆ।
ਸ਼ੁਰੂ ਹੋ ਗਿਆ।
ਤੇ ਇਸ ਤੋਂ ਬਾਅਦ ਨਗਰ ਕੀਰਤਨ ਵੀ ਸ਼ੁਰੂ ਹੋਣਗੇ। ਤੁਸੀਂ ਇਤਿਹਾਸ ਦੀ ਗੱਲ ਕੀਤੀ ਹੈ, ਦੇਖੋ ਇਤਿਹਾਸ ਕਈ ਵਾਰੀ ਸਾਡੇ ਕੋਲ ਪਿਆ ਹੁੰਦਾ ਤਾਂ ਅਸੀਂ ਉਹਨੂੰ ਫਰੋਲਦੇ ਨਹੀਂ। ਬਿਲਕੁਲ। ਜੇ ਗੱਲ ਕਰੀਏ, ਮੈਂ ਤੇ ਗੱਲ ਨੂੰ ਦੂਜੇ ਤਰੀਕੇ ਨਾਲ ਦੱਸਣਾ ਚਾਹਾਂਗਾ, ਜਦੋਂ ਸਾਡੀ ਕੋਈ ਜ਼ਮੀਨ ਨਹੀਂ ਲੱਭਦੀ ਤਾਂ ਅਸੀਂ ਜਾ ਕੇ ਤਹਿਸੀਲਦਾਰਾਂ ਕੋਲ ਲੱਭ ਕੇ, ਜ਼ਮੀਨਾਂ ਲੱਭ ਕੇ ਤੇ ਆਪਣੇ ਨਾਮ ਕਰਾ ਲੈਂਦੇ ਹਾਂ।
ਹਾਂ, ਬਿਲਕੁਲ।
ਕਈ ਵਾਰੀ ਸਾਡੇ ਕੋਲ ਚੀਜ਼ ਪਈ ਹੁੰਦੀ ਹੈ, ਉਹਨੂੰ ਅਸੀਂ ਕਦੇ ਖੋਲ੍ਹ ਕੇ ਨਹੀਂ ਵੇਖਿਆ, ਸਿਰਫ ਸੁਣੀ ਸੁਣਾਈ ਗੱਲ ਦੇ ਉੱਤੇ ਯਕੀਨ ਕਰ ਲੈਂਦੇ ਹਾਂ। ਜਿਹੜਾ ਕਿਲ੍ਹਾ ਤੁਸੀਂ ਇਸ ਟਾਈਮ ਤਸਵੀਰਾਂ ਰਾਹੀਂ ਦੇਖ ਰਹੇ ਹੋ ਜੀ, ਅੱਜ ਤੋਂ ਪਹਿਲਾਂ ਕਿ ਹੁਣ ਵੀ ਤੁਸੀਂ ਇਤਿਹਾਸ ਦੇ ਵਿੱਚ ਪੁੱਛ ਲਓ ਕਿਹਦਾ ਹੈ, ਤੇ ਬਹੁਤ ਸਾਰੇ ਲੋਕ ਕਹਿਣਗੇ ਜੀ ਇਹ ਤਾਂ ਬਹੁਤ ਸਾਲ ਪੁਰਾਣਾ ਹੈ ਜੀ, ਇਹ ਤਾਂ ਮਹਾਰਾਜਾ ਰਾਣਾ ਪ੍ਰਤਾਪ ਦਾ ਹੈ ਜੀ।
ਹਾਂ, ਅਲੱਗ-ਅਲੱਗ ਚੌਹਾਨ ਕਹਿੰਦੇ ਨੇ ਕਈ।
ਪ੍ਰਿਥਵੀ ਰਾਜ ਚੌਹਾਨ ਦਾ ਕਹਿੰਦੇ ਨੇ ਜੀ, ਅਲੱਗ-ਅਲੱਗ ਕਹਿੰਦੇ ਨੇ। ਪਰ ਗੱਲ ਇਹ ਕਿ ਸਾਨੂੰ ਸਮਝਣ ਦੀ ਗੱਲ ਇਹ ਹੈ ਕਿ ਕੋਈ ਵੀ ਕਿਲ੍ਹਾ ਹੈ, ਉਹਦਾ ਜਿਹੜਾ ਆਰਕੀਓਲੋਜੀਕਲ ਡਿਜ਼ਾਈਨ, ਜਿਵੇਂ ਅੱਜ ਦੀ ਡੇਟ 'ਚ ਜੋ ਵੀ ਨਕਸ਼ੇ ਬਣ ਰਹੇ ਨੇ, ਉਹ ਸਾਰੇ ਰਿਪੋਰਟ ਦੇ ਉੱਤੇ ਲਿਖਿਆ ਹੋਇਆ ਵੀ ਅੱਜ ਜਿਹੜੀ ਬਿਲਡਿੰਗਾਂ ਦੇ ਨੇ, ਸਾਡੇ 90 ਸਾਲਾਂ ਦੇ ਘਰ ਕਿਹੋ ਜਿਹੇ ਹਨ, ਅੱਜ 2024-25 ਦੇ ਸਾਡੇ ਘਰ ਕਿਹੋ ਜਿਹੇ ਬਣ ਰਹੇ ਨੇ। ਬਿਲਕੁਲ। ਜਿੰਨਾ ਚਿਰ ਅਸੀਂ ਪੜ੍ਹਾਂਗੇ ਨਹੀਂ, ਓਨਾ ਚਿਰ ਸਾਨੂੰ ਕੁਝ ਨਹੀਂ ਪਤਾ ਲੱਗਣਾ। ਜਦੋਂ ਅਸੀਂ ਵੀ ਇਸ ਕਿਲ੍ਹੇ ਦੀ ਸਰਚ ਕੀਤੀ, ਤਾਂ ਕਿਲ੍ਹੇ ਦੀ ਸਰਚ ਕਰਦੇ ਕਰਦੇ ਪਤਾ ਲੱਗਿਆ ਕਿ ਇਹ ਕਿਲ੍ਹਾ ਪੀਰਾਂ ਦੇ, ਉਹਨਾਂ ਦੀ ਵਿਰਾਸਤ ਦਾ ਹੈ, ਜਿਹਦੇ ਵਿੱਚੋਂ ਪੀਰ ਬੁੱਧੂ ਸ਼ਾਹ ਦੇ ਵੱਡ ਵਡੇਰਿਆਂ ਦਾ।
ਜੀ, ਜਿੱਥੇ 4000 ਏਕੜ ਮਤਲਬ ਕਿ ਉਹਨਾਂ ਕੋਲ ਜ਼ਮੀਨ ਵੀ ਸੀ।
ਪੀਰ ਬੁੱਧੂ ਸ਼ਾਹ ਨਾਲ ਮੈਂ ਬਹੁਤ ਕੜੀਆਂ ਜੁੜੀਆਂ ਨੇ ਜੀ। ਪੀਰ ਬੁੱਧੂ ਸ਼ਾਹ ਦੇ ਜਦੋਂ ਕਿਲ੍ਹੇ ਦੀ ਗੱਲ ਕੀਤੀ, ਇਹ ਤਾਂ ਜਦੋਂ ਕਾਗਜ਼ ਕਢਾਏ, ਦੇਖੋ ਕਾਗਜ਼ ਤਾਂ ਇੱਥੇ ਪਏ ਨੇ, 400 ਸਾਲ ਪੁਰਾਣਾ ਰੈਵਨਿਊ ਰਿਕਾਰਡ ਸਾਡੇ ਕੋਲ ਹੈ, ਅਸੀਂ ਕਢਾਏ ਨਹੀਂ ਕਦੇ। ਜੀ। ਜਿਹੜੇ ਕਹਿ ਰਹੇ ਸੀ ਪ੍ਰਿਥਵੀ ਰਾਜ ਚੌਹਾਨ ਦਾ, ਪ੍ਰਿਥਵੀ ਰਾਜ ਚੌਹਾਨ ਦਾ ਟਾਈਮ ਤਾਂ 1100 ਸਨ ਤੋਂ ਲੈ ਕੇ 1200 ਸਨ ਦਾ ਜੀ। ਸਮਝਣ ਵਾਲੀ ਗੱਲ ਇਹ, ਇੱਟ ਤਾਂ ਨਾਨਕਸ਼ਾਹੀ ਲੱਗੀ ਹੋਈ ਜੀ। ਨਾਨਕਸ਼ਾਹੀ ਇੱਟ ਕਦੋਂ ਬਣੀ ਹੈ ਜੀ? 1400 1500 ਸਾਲਾਂ ਤੋਂ ਬਾਅਦ ਬਣੀ ਹੈ। ਉਹਦਾ ਜਿਹੜਾ ਆਰਕੀਓਲੋਜੀਕਲ ਡਿਜ਼ਾਈਨ ਕਦੋਂ ਦਾ? 1500 ਸਾਲ ਦਾ ਬਾਅਦ। ਇਹ ਤਾਂ ਮਤਲਬ ਗੱਲ ਨੇੜੇ ਤੇੜੇ ਵੀ ਨਹੀਂ ਆਉਂਦੀ ਜੀ। ਜਦੋਂ ਇਸ ਦੀ ਰਿਸਰਚ ਕੀਤੀ ਤਾਂ ਇਹ ਕਿਲ੍ਹਾ ਤਾਂ ਪੀਰ ਬੁੱਧੂ ਸ਼ਾਹ ਦੇ ਵੱਡ ਵਡੇਰਿਆਂ ਦਾ ਨਿਕਲਿਆ ਜੀ। ਜੀ। ਫਿਰ ਇਸ ਤੋਂ ਜਦੋਂ ਗੱਲ ਕੀਤੀ ਕਿ ਪੀਰ ਬੁੱਧੂ ਸ਼ਾਹ ਜੀ ਦਾ ਗੁਰਦੁਆਰਾ ਸੀਸਗੰਜ ਸਾਹਿਬ, ਜਿਹੜਾ ਵੀ ਗੁਰਦੁਆਰਾ ਸੀਸਗੰਜ ਸਾਹਿਬ ਹੈ, ਉਹਦੇ ਨਾਲ ਪੀਰਾਂ ਦੀ ਜਗ੍ਹਾ ਮਿਲ ਰਹੀ ਹੈ। ਜੀ। ਇੱਥੋਂ ਤੁਸੀਂ ਅੰਬਾਲੇ ਜਾਓਗੇ, ਜਿੱਥੇ ਗੁਰਦੁਆਰਾ ਸੀਸਗੰਜ ਸਾਹਿਬ, ਉਹਦੇ ਨਾਲ ਜਿਹੜੀ ਕਿਲ੍ਹਾ ਹੈ ਅੰਬਾਲੇ, ਉਹ ਵੀ ਪੀਰਾਂ ਦਾ ਜੀ। ਅੱਗੇ ਜਿੱਥੇ ਨਾਭਾ ਸਾਹਿਬ ਚਲੇ ਜਾਓਗੇ, ਉੱਥੇ ਪੀਰਾਂ ਦੀ ਜਗ੍ਹਾ। ਔਰ ਸਭ ਤੋਂ ਵੱਡੀ ਗੱਲ ਹੈ, ਜਿੱਥੇ ਸੀਸਗੰਜ ਸਾਹਿਬ ਦੀ ਗੱਲ ਹੈ, ਉੱਥੇ ਪਿੱਛੇ ਸਭ ਤੋਂ ਵੱਡੀ ਮਜ਼ਾਰ ਹੈ ਪੀਰ, ਤੁਸੀਂ ਵੇਖੀ ਹੋਏਗੀ ਪੀਰ, ਉਹਦੇ ਨਾਲ ਲੱਗਦੀ ਪੀਰਾਂ ਦੀ ਜਗ੍ਹਾ ਹੈ। ਵੀ ਪੀਰਾਂ ਦੀ ਕੀ ਕਨੈਕਟੀਵਿਟੀ ਹੈ ਇਹਦੇ ਨਾਲ? ਉਹ ਗੱਲ ਜਦੋਂ ਫਿਰ ਸ਼ੁਰੂ ਹੁੰਦੀ ਹੈ ਜੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਤੋਂ, ਵੀ ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਪ੍ਰਚਾਰ ਪ੍ਰਸਾਰ ਦੇ ਮੱਕੇ ਮਦੀਨੇ ਜਾਂਦੇ ਨੇ, ਉੱਥੇ ਉਹਨਾਂ ਦੀ ਜਿੱਦਾਂ ਮੰਨ ਲਓ ਆਪਾਂ ਕੋਈ ਵੀ ਹੈ ਧਰਮ ਦੇ ਉੱਤੇ ਰਿਲੇਟਡ ਗੱਲਬਾਤ ਹੁੰਦੀ ਹੈ, ਤਾਂ ਉਹ ਸਾਰੇ ਪੀਰ ਜਿਹੜੇ ਨੇ ਉਹ ਗੁਰੂ ਨਾਨਕ ਸਾਹਿਬ ਤੋਂ ਪ੍ਰਭਾਵਿਤ ਹੋ ਜਾਂਦੇ ਨੇ। ਜਦੋਂ ਗੁਰੂ ਨਾਨਕ ਸਾਹਿਬ ਤੋਂ ਪ੍ਰਭਾਵਿਤ ਹੋ ਕੇ ਉਹ ਸਿੱਖੀ ਨੂੰ ਅਪਣਾ ਲੈਂਦੇ ਨੇ। ਸਿੱਖੀ, ਚਲੋ ਉਸ ਟਾਈਮ ਦੀ ਸਿੱਖੀ ਹੋਰ ਤਰ੍ਹਾਂ ਦੀ ਸੀ।
ਸਿੱਖੀ ਦੀ ਉਹ ਵਿਚਾਰਧਾਰਾ ਨਹੀਂ, ਸਿੱਖੀ ਦੀ ਸੀ ਵੀ ਗੁਰੂ ਨਾਨਕ ਸਾਹਿਬ ਦੀ ਫਿਲਾਸਫੀ ਦੇ ਉੱਤੇ ਚੱਲਣ ਦੀ ਗੱਲ।
ਦੇ ਉੱਤੇ ਚੱਲਣ ਦੀ।
ਤੇ ਉਦੋਂ ਕੀ ਹੋਇਆ, ਉਸ ਤੋਂ ਸਭ ਤੋਂ ਵੱਡਾ ਰੁਕਨੁੱਦੀਨ ਆਪਾਂ ਹੈੱਡ ਜੀ ਮੱਕਾ ਮਦੀਨਾ, ਉਹ ਵੀ ਗੁਰੂ ਨਾਨਕ ਸਾਹਿਬ ਲਈ ਸ਼ਹੀਦੀ ਪਾ ਗਿਆ। ਅਗਰ ਪਹਿਲਾ ਸ਼ਹੀਦੀ ਦੀ ਗੱਲ ਕਰੀਏ ਤੇ ਕੌਮ ਦੇ ਵਿੱਚ ਜਿਹੜਾ ਗੁਰੂ ਨਾਨਕ ਸਾਹਿਬ ਦੇ ਲਈ ਸ਼ਹੀਦ ਹੋਇਆ, ਉਹ ਹੈੱਡ ਕਾਜੀ ਮੱਕਾ ਮਦੀਨਾ ਹੈ ਜੀ।
ਜੀ।
ਉਸ ਤੋਂ ਬਾਅਦ ਜਦੋਂ ਵਾਪਸ ਆਉਣ ਲੱਗੇ ਤਾਂ ਬਹੁਤ ਸਾਰੇ ਪਰਿਵਾਰ ਕਹਿੰਦੇ ਵੀ ਗੁਰੂ ਨਾਨਕ ਦੇਵ ਜੀ, ਅਸੀਂ ਇੱਥੇ ਤੁਹਾਡੇ ਨਾਲ ਜਾਣਾ ਚਾਹੁੰਦੇ ਹਾਂ। ਫਿਰ ਗੁਰੂ ਨਾਨਕ ਸਾਹਿਬ ਦੇ ਨਾਲ ਉਹ ਪਰਿਵਾਰ ਆ ਕੇ ਸਢੌਰੇ ਵਿੱਚ ਵਸਾਏ ਗਏ।
ਜੀ।
ਸਢੌਰਾ ਜਿਹੜਾ ਮਤਲਬ ਖਾਲਸਾ ਰਾਜਧਾਨੀ ਲੋਹਗੜ੍ਹ ਤੋਂ ਬਿਲਕੁਲ 10 ਕਿਲੋਮੀਟਰ ਦੀ ਦੂਰੀ ਤੇ ਹੈ।
ਜੀ, ਜੀ, ਬਿਲਕੁਲ।
ਹੁਣ ਇੱਥੇ ਕਹਾਣੀ ਸਮਝਣ ਵਾਲੀ ਹੈ ਵੀ ਗੁਰੂ ਨਾਨਕ ਸਾਹਿਬ ਦਾ 350 ਸਾਲ ਵਾਲਾ ਮਿਸ਼ਨ ਚੱਲਿਆ ਕਿਵੇਂ? ਥੋੜ੍ਹਾ ਮੈਂ ਬੈਕ ਕਿਉਂ ਲੈ ਕੇ ਚੱਲਿਆ? ਲੜਾਈ ਕੋਈ ਛੋਟੀ ਨਹੀਂ ਸੀ, ਦੁਨੀਆ ਦੀ ਸਭ ਤੋਂ ਵੱਡੀ 1/4 ਆਰਮੀ ਨਾਲ ਸਾਡਾ ਟਾਕਰਾ ਹੋਣਾ ਸੀ। ਪਲੈਨਿੰਗ ਕੀ ਸੀ? ਸਭ ਤੋਂ ਵੱਡੇ ਪਰਿਵਾਰ 'ਚ ਭਾਈ ਮਨੀ ਸਿੰਘ ਦੀ ਸ਼ਹੀਦੀ ਦੀ ਗੱਲ ਆ ਗਈ ਆਪਾਂ।
ਬਿਲਕੁਲ ਜੀ।
ਹੁਣ ਥੋੜ੍ਹਾ ਭਾਈ ਮਨੀ ਸਿੰਘ ਦੇ ਲੈ ਕੇ ਜਾਂਦੇ ਹਾਂ ਜੀ। ਭਾਈ ਮਨੀ ਸਿੰਘ ਕੌਣ ਹੈ ਜੀ? ਸਭ ਤੋਂ ਵੱਡਾ ਦੁਨੀਆ ਦਾ ਸਭ ਤੋਂ ਲਾਸਟ ਰਾਜਾ ਰਿਹਾ ਰਾਜਾ ਭੋਜ, ਉਹਨਾਂ ਦੇ ਪਰਿਵਾਰ ਚੋਂ ਹੈ ਜੀ।
ਜੀ।
ਭਾਈ ਮਨੀ ਸਿੰਘ ਜੀ।
ਜੀ, ਇਹ ਇਤਿਹਾਸ ਦੇ ਵਰਕੇ ਕਦੇ ਫਰੋਲੇ ਹੀ ਨਹੀਂ ਗਏ।
ਨਹੀਂ ਫਰੋਲੇ ਗਏ ਜੀ।
ਦੱਸਿਆ ਹੀ ਨਹੀਂ ਗਿਆ ਇਤਿਹਾਸ ਨੂੰ, ਸਾਡੀ ਨੌਜਵਾਨੀ ਪੜ੍ਹ ਵੀ ਨਹੀਂ ਰਹੀ।
ਬਿਲਕੁਲ, ਉਹਦੇ ਨਾਲ ਤੀਜੀ ਕਨੈਕਟੀਵਿਟੀ ਆ ਗਈ ਤੇ ਤੁਸੀਂ ਲੱਖੀ ਸ਼ਾਹ ਵਣਜਾਰਾ ਦੀ ਗੱਲ ਕੀਤੀ ਹੈ।
ਜੀ।
ਭਾਈ ਲੱਖੀ ਸ਼ਾਹ ਵਣਜਾਰਾ ਕੌਣ ਹੈ ਜੀ?
ਜੀ।
ਭਾਈ ਮਨੀ ਸਿੰਘ ਜੀ ਦਾ ਜਿਹੜਾ ਹੈ ਸਹੁਰਾ ਹੈ ਜੀ, ਮਤਲਬ ਜਵਾਈ ਲੱਗਦਾ ਭਾਈ ਲੱਖੀ ਸ਼ਾਹ ਵਣਜਾਰਾ ਦਾ ਭਾਈ ਮਨੀ ਸਿੰਘ।
ਜੀ।
ਅੱਛਾ, ਉਹ ਭਾਈ ਲੱਖੀ ਸ਼ਾਹ ਵਣਜਾਰਾ ਕੌਣ ਹੈ? ਦੁਨੀਆ ਦਾ ਸਭ ਤੋਂ ਰਿਚੈਸਟ ਆਦਮੀ ਹੈ।
ਬਿਲਕੁਲ।
ਵਰਲਡ ਦਾ, ਅੱਜ ਦੇ ਅੰਬਾਨੀ ਅਡਾਨੀਆਂ ਤੋਂ ਵੀ ਬਹੁਤ ਵੱਡਾ। ਜਿੰਨਾ ਵੀ ਵਪਾਰ ਇੰਡੀਆ ਦਾ ਚੱਲਦਾ ਸੀ, ਭਾਈ ਲੱਖੀ ਸ਼ਾਹ ਵਣਜਾਰਾ ਥਰੂ ਚੱਲਦਾ ਸੀ। ਉਹਨਾਂ ਦੇ ਵੱਡੇ ਵਡੇਰੇ ਗੁਰੂ ਨਾਨਕ ਸਾਹਿਬ ਨਾਲ ਜੁੜੇ। ਫਿਰ ਉਹਦੇ ਨਾਲ ਬਾਬਾ ਮੱਖਣ ਸ਼ਾਹ ਲੁਬਾਣਾ। ਬਾਬਾ ਮੱਖਣ ਸ਼ਾਹ ਲੁਬਾਣਾ ਕੌਣ ਹੈ? ਕੁੜਮ ਨੇ ਭਾਈ ਲੱਖੀ ਸ਼ਾਹ ਵਣਜਾਰਾ ਆਪ ਚ।
ਜੀ।
ਉਹਨਾਂ ਨਾਲ ਗੁਰੂ ਨਾਨਕ ਸਾਹਿਬ ਜੁੜੇ। ਹੁਣ ਚਾਰ ਵੱਡੀਆਂ ਪਾਵਰਾਂ ਜੁੜ ਗਈਆਂ। ਭਾਈ ਮਨੀ ਸਿੰਘ ਉਹਨਾਂ ਦੇ ਵੱਡੇ ਵਡੇਰੇ ਰਾਜੇ ਗੁਰੂ ਨਾਨਕ ਸਾਹਿਬ ਨਾਲ ਜੁੜ ਗਏ, ਪੀਰ ਸਾਰੇ ਗੁਰੂ ਨਾਨਕ ਸਾਹਿਬ ਨਾਲ ਜੁੜ ਗਏ, ਲੱਖੀ ਸ਼ਾਹ ਵਣਜਾਰਾ ਦਾ ਪਰਿਵਾਰ ਜੁੜ ਗਿਆ, ਬਾਬਾ ਮੱਖਣ ਸ਼ਾਹ ਲੁਬਾਣਾ ਨਾਲ ਜੁੜ ਗਿਆ। ਦੱਸੋ, ਗੁਰੂ ਨਾਨਕ ਸਾਹਿਬ ਨੇ ਦੁਨੀਆ ਦੇ ਵਿੱਚ 12 ਬੇੜੇ ਸੀ, 12 ਬੇੜੇ ਚੋਂ 11 ਬੇੜੇ ਤੇ ਇਕੱਲੇ ਬਾਬੇ ਮੱਖਣ ਸ਼ਾਹ ਲੁਬਾਣੇ ਦੇ ਸੀ, ਪਰਿਵਾਰਾਂ ਦੇ ਸਨ। ਬਾਬਾ ਹੁਣ ਗੁਰੂ ਨਾਨਕ ਸਾਹਿਬ ਨੂੰ ਕਿਤੇ ਪ੍ਰਚਾਰ ਜਾਣਾ ਕੋਈ ਦਿੱਕਤ ਨਹੀਂ ਸੀ ਬਾਹਰ ਇੰਡੀਆ ਦੇ ਵਿੱਚ ਕੋਈ ਵੀ ਪ੍ਰਚਾਰ ਦੌਰੇ ਜਾਣਾ, ਲੱਖੀ ਸ਼ਾਹ ਵਣਜਾਰੇ ਦਾ ਪਰਿਵਾਰ ਸੀ। ਉਹ ਚਾਰ ਵੱਡੀਆਂ ਜਦੋਂ ਤਾਕਤਾਂ ਆਈਆਂ, ਫਿਰ ਜਾ ਕੇ ਗੁਰੂ ਨਾਨਕ ਸਾਹਿਬ ਦੀ ਇੱਕ ਕੋਰ ਕਮੇਟੀ ਬਣਾਈ ਗਈ, ਜਿਹਦੇ ਵਿੱਚ ਵੱਡੀ ਜਿਹੜੀ ਲੜਾਈ 350 ਸਾਲਾਂ। ਹੁਣ ਇਹ ਦੱਸੋ ਪੀਰ ਬੁੱਧੂ ਸ਼ਾਹ ਕੌਣ ਹੈ ਜੀ? ਬਹੁਤਿਆਂ ਨੂੰ ਤਾਂ ਪਤਾ ਹੀ ਨਹੀਂ। ਹੁਣ ਮੁਸਲਮਾਨਾਂ ਦਾ ਧਰਮ ਮੁਹੰਮਦ ਤੋਂ ਸ਼ੁਰੂ ਹੁੰਦਾ ਜੀ।
ਜੀ।
ਮੁਹੰਮਦ ਦੀ ਬੇਟੀਆਂ, ਦੋ ਬੇਟੀਆਂ ਨੇ, ਦੂਜੀ ਬੇਟੀ ਫਾਤਮਾ ਬਿਨ ਬਿੰਤੀ ਵੰਸ਼ ਹੋਇਆ ਪੀਰ ਬੁੱਧੂ ਸ਼ਾਹ ਜੀ। ਦੱਸੋ, ਏਡੇ ਵੱਡੇ ਪੈਗੰਬਰ ਜਿਹੜੇ ਮੁਹੰਮਦ ਦੀ ਬੇਟੀ ਗੁਰੂ ਨਾਨਕ ਸਾਹਿਬ ਨੂੰ ਫੋਲੋ ਕਰਨ ਲੱਗ ਗਈ, ਇਹ ਤਾਂ ਬਹੁਤ ਵੱਡਾ ਇਤਿਹਾਸ ਹੈ। ਕੜੀਆਂ ਕਿੱਥੋਂ ਜੁੜ ਰਹੀਆਂ ਨੇ ਦੇਖੋ।
ਜੀ।
ਗੁਰੂ ਨਾਨਕ ਸਾਹਿਬ ਨਾਲ ਜਿੰਨੇ ਵੀ ਸ਼ੁਰੂ ਤੋਂ ਜੁੜੇ, ਉਸ ਐਂਡ ਤੱਕ ਟਿਲ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਟਾਈਮ ਤੱਕ ਉਹਨਾਂ ਸ਼ਹੀਦੀਆਂ ਪਾਈਆਂ ਨੇ।
ਸ਼ਹੀਦਾਂ ਪਾਈਆਂ। 10ਵੇਂ ਜਾਮੇ 'ਚ ਗੁਰੂ ਗੋਬਿੰਦ ਸਿੰਘ ਜੀ ਆਏ, ਤਾਂ ਉਵੇਂ ਹੀ ਉਹ ਪਰਿਵਾਰ ਵੀ ਨਾਲ
ਬਸ ਹੁਣ ਪੀਰ ਬੁੱਧੂ ਸ਼ਾਹ ਦੀ ਗੱਲ ਕਰੀਏ, ਪੀਰ ਬੁੱਧੂ ਸ਼ਾਹ ਦੇ ਵੱਡ ਵਡੇਰਾ ਦਾ ਕਿਲ੍ਹਾ। ਹੁਣ ਕਿਲ੍ਹਾ ਕਿਉਂ ਜੀ? ਦੇਖੋ, ਸੀਸ ਲਿਆਣਾ ਹੈ, ਇਹ ਸੀਸ ਦੀ ਗੱਲ ਚੁੱਕੀ ਹੈ, ਪਿੱਛੇ ਫੋਟੋਆਂ ਦੇਖ ਰਹੇ ਹੋ।
ਜੀ, ਬਿਲਕੁਲ।
ਇੱਥੋਂ ਅੱਜ ਅੰਬਾਲਾ ਨਾਭਾ ਸਾਹਿਬ ਦੀ ਗੱਲ ਕਰੀਏ, 80 ਕਿਲੋਮੀਟਰ ਹੈ। ਕੱਲ੍ਹ ਵੀ 80 ਕਿਲੋਮੀਟਰ ਦਾ ਸਫ਼ਰ ਕਰਕੇ ਆਇਆ। 80 ਕਿਲੋਮੀਟਰ ਸੀਸ ਲੈ ਕੇ ਆਣਾ ਉਸ ਸਮੇਂ ਦੇ ਵਿੱਚ ਜਦੋਂ ਕੋਈ ਸਰਕਾਰ ਕੁਛ ਨਹੀਂ ਸੀ, ਇਹੀ ਹੁਕਮ ਸੀ ਵੀ ਜੇ ਲੱਭਿਆ ਗਿਆ ਤਾਂ ਸਿਰ ਵੱਢ ਤੋਂ ਕਲਮ ਕਰ ਦਿਓ।
ਕੋਈ ਕਾਨੂੰਨ ਨਹੀਂ ਸੀ।
ਕੋਈ ਕਾਨੂੰਨ ਕੁਛ ਨਹੀਂ ਸੀ। ਔਰ ਬੜੀ ਬੜੀ ਪਲੈਨਿੰਗ ਨਾਲ ਭਾਈ ਜੱਤਾ ਜੀ ਨੇ ਸੀਸ ਲਿਆ। ਉਹਨਾਂ ਨਾਲ ਭਾਈ ਨਾਨੂ ਜੀ ਸੀ, ਭਾਈ ਉਦੇ ਸਿੰਘ ਜੀ। ਪਹਿਲਾਂ ਇੱਕ ਜਣਾ ਅੱਗੇ ਜਾ ਕੇ ਨਿਸ਼ਾਨ ਕਲੀਅਰ ਕਰਦਾ ਸੀ, ਦੂਜਾ ਲੰਘ ਜਾਂਦਾ ਪਿੱਛੇ ਨਿਸ਼ਾਨ ਪੁੱਟਦਾ ਸੀ। ਪੀਰਾਂ ਦੀ ਜਗ੍ਹਾ ਤੇ ਕਿਉਂ ਰੁਕਿਆ ਜੀ? ਸਭ ਤੋਂ ਵੱਡਾ ਸਵਾਲ ਇਹ ਵੀ ਹੈ, ਕਿਉਂਕਿ ਸਭ ਤੋਂ ਜ਼ਿਆਦਾ ਵਿਸ਼ਵਾਸ ਹੈ। ਜੇ ਅੱਜ ਮੇਰੇ ਕੋਲ ਬੀਬੀ ਰਣਜੀਤ ਨਾਲ ਵਿਸ਼ਵਾਸ ਬਰਾੜੇ ਰਹਿੰਦੀ ਤਾਂ ਮੈਂ ਪਹਿਲਾਂ ਫੋਨ ਬੀਬੀ ਰਣਜੀਤ ਨੂੰ ਕਰਾਂਗਾ ਵੀ ਮੇਰਾ ਆਹ ਮੁਸੀਬਤ ਪੈ ਗਈ, ਮੈਂ ਆਉਣਾ ਹੈ। ਮੁਸੀਬਤ ਨਹੀਂ ਕਹਿ ਸਕਦੇ, ਕੋਈ ਸਮਾਂ ਹੀ ਇਹੋ ਜਿਹਾ ਸੀ।
ਫਿਰ ਉਸ ਜਗ੍ਹਾ ਦੇ ਵਿੱਚ ਪੀਰਾਂ ਕੋਲ ਹੁੰਦੇ ਸੀ। ਅਗਰ ਤੁਸੀਂ ਕਿਲ੍ਹਾ ਨਹੀਂ ਦੇਖਿਆ, ਕਿਲ੍ਹਾ ਦਾ ਐਸਾ ਡਿਜ਼ਾਈਨ ਹੈ ਵੀ ਨਦੀ ਤੋਂ ਥੱਲੋਂ ਦੀ ਪਾਰ ਰਸਤਾ ਨਿਕਲਦਾ, ਜੇ ਘੇਰਾ ਪੈ ਵੀ ਜਾਂਦਾ ਹੈ ਤੇ ਉਹ ਨਦੀ ਤੋਂ ਪਾਰ ਜਾ ਕੇ ਨਿਕਲ ਜਾਂਦਾ। ਪਲਾਨਿੰਗ ਤਾਂ ਬਹੁਤ ਵੱਡੀ ਸੀ।
ਔਰ ਇਹ ਕਿਲੇ ਵੀ ਕਿਤੇ ਨਾ ਕਿਤੇ ਪਲੈਨਿੰਗ ਦੇ ਤਹਿਤ ਹੀ ਬਣਾਏ ਗਏ, ਗੁਫਾਵਾਂ ਬਣਾਈਆਂ ਤਾਂ ਜੋ ਸੇਫ ਤਰੀਕੇ ਨਾਲ ਜਿਹੜਾ ਲੰਘ ਸਕੀਏ।
ਹੁਣ ਕਿਲਿਆਂ ਦੀ ਗੱਲ ਕੀਤੀ ਗਈ ਹੈ। ਕਿਲਿਆਂ ਦੀ ਗੱਲ ਕੀਤੀ, ਕਿਲੇ ਪੀਰਾਂ ਦੇ ਤੇ ਜਿਹੜੇ ਲੱਖੀ ਸ਼ਾਹ ਵਣਜਾਰੇ ਉਹਨਾਂ ਨੇ ਉਹੀ ਕਿਲੇ ਵਰਤੇ ਗਏ ਨੇ ਜੰਗ ਦੇ ਟਾਈਮ। ਉਹ ਬਣੇ ਕਿਵੇਂ? ਕਿਉਂਕਿ ਜਦੋਂ ਵੀ ਕੋਈ ਬਰੂਦ, ਅਸਲਾ ਲੱਖੀ ਸ਼ਾਹ ਵਣਜਾਰਾ ਜਾਂ ਬਾਬਾ ਮੱਖਣ ਸ਼ਾਹ ਵਾਲਾ ਰੱਖਣਾ ਹੁੰਦਾ ਸੀ, ਮੁਗਲਾਂ ਨੇ ਕਿਹਾ ਸੀ ਵੀ ਸਾਨੂੰ ਤਾਂ ਜਗ੍ਹਾ ਚਾਹੀਦੀ ਹੈ। ਉਸ ਆਈਡੀਓਲੋਜੀ ਵਿੱਚ, ਉਸ ਸਮੇਂ ਦੇ ਵਿੱਚ ਉਹਨੇ ਇੱਕ ਇੱਕ ਕਿਲਾ ਖੜਾ ਕਰ ਲਿਆ ਜੀ ਹਰ ਹਲਕੇ ਦੇ ਵਿੱਚ। ਉਹੀ ਕਿਲੇ ਫਿਰ ਗੁਰੂ ਗੋਬਿੰਦ ਸਿੰਘ ਤੋਂ ਲੈ ਕੇ ਬੰਦਾ ਸਿੰਘ ਬਹਾਦਰ ਦੇ ਟਾਈਮ ਲੜਾਈ ਦੇ ਕੰਮ ਆਏ ਜੀ।
ਜੀ, ਤੇ ਫਤਿਹ ਵੀ ਹਾਸਲ
ਫਤਿਹ ਵੀ ਹਾਸਲ ਕੀਤੀ। ਮਤਲਬ ਇਹ ਬੀਬੀ ਜੀ ਬਹੁਤ ਵੱਡਾ ਇਤਿਹਾਸ ਹੈ। ਸਾਡੇ ਕੋਲ ਚੀਜ਼ ਪਈ ਹੁੰਦੀ ਹੈ, ਸਾਡੇ ਕੋਲ ਅੱਜ ਵੀ ਪਿਆ, ਅਸੀਂ ਲੱਭਦੇ ਨਹੀਂ। ਅਸੀਂ ਪਿਛਲੇ ਇਤਿਹਾਸ ਨੂੰ ਪੜ੍ਹਦੇ ਪੜ੍ਹਦੇ ਆ ਗਏ ਹਾਂ, ਪਰ ਕਦੇ ਖੋਜਿਆ ਨਹੀਂ। ਜਿਵੇਂ ਹੁਣ ਕਿਲੇ ਦੀ ਗੱਲ ਕੀਤੀ ਹੈ, ਤੁਸੀਂ ਵੀ ਅਚਨਚੇਤ ਹੋ ਗਏ ਵੀ ਇਹ ਕਿਲਾ ਸਾਡਾ, ਅਸੀਂ ਕਹਿ ਰਹੇ ਜੀ ਪ੍ਰਿਥਵੀ ਰਾਜ ਚੌਹਾਨ ਦਾ। ਪ੍ਰਿਥਵੀ ਰਾਜ ਚੌਹਾਨ ਦਾ ਕਾਲ ਤਾਂ ਦੇਖੋ ਕਿਹੜਾ ਟਾਈਮ ਹੈ ਜੀ, ਉਸ ਟਾਈਮ ਤਾਂ ਕਿਲੇ ਹੈ ਹੀ ਨਹੀਂ ਸੀ। ਆਰਕੀਓਲੋਜੀ ਡਿਜ਼ਾਈਨ ਹੀ ਅਲੱਗ ਸੀ।
ਔਰ ਕਿਲੇ ਦੀ ਜਿਹੜੀ ਬਣਤਰ ਹੈ ਇਸ ਵਕਤ, ਉਹ ਬਹੁਤ ਬਾਕਮਾਲ ਹੈ, ਕਿਉਂਕਿ ਅੱਜ ਵੀ ਉਹ ਖੜਿਆ ਤੇ ਅੱਜ ਵੀ ਥੱਲੋਂ ਇੱਕ ਕਹਿ ਸਕਦੇ
ਜਿਹੜੀ ਮੈਂ ਗੱਲ ਕੀਤੀ ਹੈ ਨਾ, ਹਾਂ, ਉਹ ਥੱਲੋਂ ਦੀ ਅੰਡਰਗਰਾਉਂਡ ਹੈ।
ਜਿਸ ਸਮੇਂ ਭਾਈ ਜੈਤਾ ਜੀ ਇਸ ਸਥਾਨ ਤੇ ਸੀਸ ਲੈ ਕੇ ਆਏ, ਧੋਬੀ ਦੇਵਾ ਰਾਮ ਜੀ ਰਹਿੰਦੇ ਸੀ, ਉਹ ਮਤਲਬ ਕਿ ਕੱਪੜੇ ਧੋਣ ਦਾ ਇਸੇ ਹੀ ਕਹਿ ਸਕਦੇ ਆ ਕਿ ਕਿਲੇ ਦੇ ਅੱਗੇ ਨਦੀ ਹੋਇਆ ਕਰਦੀ ਸੀ, ਜਿਹਨੂੰ ਹੁਣ ਛੱਪੜ ਬਣ ਗਿਆ ਸੀ, ਪੂਰ ਦਿੱਤਾ ਗਿਆ ਹੈ।
ਸਾਰਿਆਂ ਦੇ ਆਪਸ ਚ ਲਿੰਕ ਸੀ ਇਹਨਾਂ ਦੇ। ਬਸ, ਬਸ। ਛੱਪੜ ਬਣ ਗਿਆ। ਬਹੁਤ ਬਹੁਤ ਚੀਜ਼ਾਂ। ਅੱਛਾ, ਇਹਦੇ ਨਾਲ ਇਹ ਕੀ ਹੈ ਕਿ ਹੁਣ ਆਪਾਂ ਸੀਸਗੰਜ ਇੱਥੋਂ ਆਪਾਂ ਨਾਭਾ ਸਾਹਿਬ ਜਾਣਾ ਜੀ, ਨਾਭਾ ਸਾਹਿਬ ਤੋਂ ਪਹਿਲਾਂ ਸੀਸਗੰਜ ਸਾਹਿਬ ਜਾਣਾ ਅੰਬਾਲੇ, ਉਹਦੇ 'ਚ ਇੱਕ ਰਸਤਾ ਠਸਕਾ ਮੀਰਾ ਦਾ ਵੀ ਹੈਗਾ, ਪੀਰਾਂ ਦੀ ਜਗ੍ਹਾ ਹੈ। ਤੁਸੀਂ ਨੋਟ ਕਰਿਓ, ਸੀਸ ਕਿਤੇ ਮੇਨ ਸਿੱਧੇ ਰੋਡ ਤੋਂ ਨਹੀਂ ਗਿਆ, ਇਹ ਬੜਾ ਪਲੈਨਿੰਗ ਦਾ ਪਾਰਟ ਸੀ। ਇੱਥੋਂ ਤਰਾਵੜੀ ਤੋਂ ਵਿੱਚੋਂ ਦੀ ਹੁੰਦੇ ਹੋਏ, ਠਸਕਾ ਮੀਰਾ ਤੋਂ ਹੁੰਦੇ ਹੋਏ ਇਹ ਜਿਹੜਾ ਸੀਸ ਸੀ ਅੰਬਾਲਾ ਪਹੁੰਚੇ, ਕਿਉਂਕਿ ਸਿੱਧਾ ਕਿਵੇਂ ਲੈ ਕੇ ਜਾ? ਅੱਜ ਤੁਸੀਂ ਕੋਈ ਕ੍ਰਾਈਮ ਕੀਤਾ ਹੈ, ਮੈਂ ਕ੍ਰਾਈਮ ਕੀਤਾ, ਇਹਨਾਂ ਤਾਂ ਕ੍ਰਾਈਮ ਨਹੀਂ, ਤੇ ਗੁਰੂ ਸਿੱਖ ਹਿਸਟਰੀ ਦੀ ਗੱਲ ਹੈ।
ਚੱਪੇ ਦੇ ਵਿੱਚ ਜਿਹੜੀ
ਚੱਪੇ ਚੱਪੇ ਬਹੁਤ ਵੱਡਾ ਸੀ। ਕ੍ਰਾਈਮ ਕਰਨ ਵਾਲਾ ਮੇਰੇ ਵਰਗਾ ਮਾੜਾ ਬੰਦਾ ਵੀ ਇੱਥੋਂ ਭੱਜ ਨਹੀਂ ਸਕਦਾ ਜੀ। ਇਹ ਤਾਂ ਉਸ ਸਮੇਂ ਦੇ ਵਿੱਚ ਟੱਕਰ ਸਿੱਧੀ ਮੁਗਲਾਂ ਦੇ ਨਾਲ ਸੀ, ਸੀਸ ਚੱਕ ਕੇ ਕੋਈ ਸਿੱਧਾ ਲੰਘ ਕੇ ਵਿਖਾਏ ਜੀ, ਬੜਾ ਔਖਾ ਸੀ। ਇਹ ਤਾਂ ਧੰਨ ਨੇ ਭਾਈ ਜੈਤਾ ਜੀ ਹੋਣੀ, ਭਾਈ ਨਾਨੂ ਜੀ, ਭਾਈ ਉਦੇ ਜੀ, ਜਿਨ੍ਹਾਂ ਨੇ ਜਿਹੜਾ ਸੀਸ ਹੈ, ਕਿਹੜੀ ਪਲੈਨਿੰਗ, ਮਹਾਰਾਜ ਨੇ ਕੀ ਕਿਰਪਾ ਕੀਤੀ ਉਹਨਾਂ ਤੇ, ਕਿਹੜੇ ਉਸ ਸਮੇਂ ਦੇ ਵਿੱਚ ਲੈ ਕੇ ਆਏ, ਉਹ ਧੰਨ ਨੇ ਜੀ। ਉਹਨਾਂ ਦੀ ਕੋਈ ਮੁਕਾਬਲਾ ਨਹੀਂ, ਕੋਈ ਇਹਨਾਂ ਦਾ ਕੋਈ ਮਤਲਬ ਦੇਣ ਨਹੀਂ ਦੇ ਸਕਦਾ ਜੀ।
ਜੀ ਬਿਲਕੁਲ, ਵਾਕਿਆ ਹੀ ਸੰਗਤ ਜੀ, ਜੇ ਤੁਹਾਨੂੰ ਦੱਸਣਾ ਚਾਹੀਏ ਕਿ ਇਤਿਹਾਸ ਦੇ ਵਰਕੇ ਬਹੁਤ ਘੱਟ ਫਰੋਲੇ ਜਾਂਦੇ ਨੇ। ਅੱਜ ਇਸ ਇਤਿਹਾਸ ਨੂੰ ਲੱਭਣ ਦੀ ਲੋੜ ਹੈ, ਜਾਣਨ ਦੀ ਲੋੜ ਹੈ ਕਿ ਕਿਵੇਂ ਪਲੈਨਿੰਗ ਦੇ ਤਹਿਤ ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਲੈ ਕੇ ਆਉਂਦੇ ਨੇ, ਭਾਈ ਲੱਖੀ ਸ਼ਾਹ ਵਣਜਾਰਾ ਜੀ ਕਿਵੇਂ ਉੱਥੋਂ ਧੜ ਜਿਹੜਾ ਕਿ ਗੱਡੇ ਤੇ ਰੱਖ ਕੇ ਆਪਣੇ ਘਰ ਲੈ ਜਾਂਦੇ ਨੇ।
ਦੇਖੋ ਜੀ, ਜਵਾਈ ਭਾਈ ਉਹਨਾਂ ਦੇ ਭਾਈ ਮਨੀ ਸਿੰਘ ਦੀ ਗੱਲ ਕਰੀ, ਸ਼ਹੀਦੀ ਪਾ ਰਹੇ ਨੇ। ਹਾਂਜੀ। ਤੇ ਜਦੋਂ ਸਹੁਰਾ ਲੱਖੀ ਸ਼ਾਹ ਵਣਜਾਰਾ ਧੜ ਚੱਕ ਰਿਹਾ, ਪਤਾ ਕਿੰਨਾ ਪਰਿਵਾਰ ਜੁੜਿਆ ਹੋਇਆ। ਜੀ। ਭਾਈ ਮਨੀ ਸਿੰਘ ਦਾ ਪਰਿਵਾਰ ਕੋਈ ਛੋਟਾ ਪਰਿਵਾਰ ਨਹੀਂ ਜੀ, 84 ਸ਼ਹੀਦੀਆਂ ਤੇ ਉਹਨਾਂ ਦੇ ਪਰਿਵਾਰ ਚੋਂ ਹੋਈਆਂ ਨੇ ਜੀ।
ਪਰਿਵਾਰ ਚੋਂ ਹੋਈਆਂ।
ਤੇ ਕੋਈ ਉਹ ਪਰਿਵਾਰ ਕਿੱਥੋਂ ਨਿਕਲਿਆ ਹੈ?
ਅੱਜ ਕਹਿ ਸਕਦੇ ਆ ਜਿਹੜੇ ਸਿੱਖ ਹੈਗੇ ਆ ਵੀ ਸਾਡੇ ਗੁਰੂਆਂ ਵਾਸਤੇ ਤਾਂ ਪੀਰਾਂ ਨੇ ਵੀ ਸ਼ਹਾਦਤਾਂ ਦੇ ਦਿੱਤੀਆਂ ਤੇ ਅੱਜ ਸਾਡੇ ਸਿੱਖ ਬੇਗੈਰਤ ਹੋ ਗਏ ਨੇ। ਕਿਤੇ ਨਾ ਕਿਤੇ ਸਾਡੇ ਸਿੱਖ ਇਹਨਾਂ ਚੀਜ਼ਾਂ ਨੂੰ ਨਹੀਂ ਸਮਝ ਰਹੇ।
ਇਹ ਤਾਂ ਜੀ ਭਾਈ ਮਨੀ ਸਿੰਘ ਉਹਨਾਂ ਦੇ ਇਤਿਹਾਸ ਨੂੰ ਫੋਲੀਏ ਨਾ, ਇਹਨਾਂ ਦੇ ਚਾਚੇ ਅਕਬਰ ਵਰਗੇ ਦੇ ਨਾਲ ਸਿੰਘਾਸਨ ਲਗਾ ਕੇ ਬੈਠੇ, ਕੋਈ ਛੋਟਾ ਰਾਜ ਨਹੀਂ ਸੀ ਭਾਈ ਮਨੀ ਸਿੰਘ ਉਹਨਾਂ ਦਾ। ਗੁਰੂ ਨਾਨਕ ਸਾਹਿਬ ਨੇ ਐਡੀ ਵੱਡੀ ਲੜਾਈ ਜਿੱਤ ਕਿਵੇਂ ਲਈ?
ਗੁਰੂ ਸਾਹਿਬ ਨੇ ਵਡਿਆਈਆਂ ਵੀ ਦਿੱਤੀਆਂ, ਰਾਜ ਭਾਗ ਵੀ ਦਿੱਤੇ, ਪਰ ਅਸੀਂ ਖੋਹ ਤੇ।
ਖੋਹ ਤੇ। ਮਤਲਬ ਇਹ ਇਤਿਹਾਸ ਨੂੰ ਪੜ੍ਹਨ ਦੀ ਲੋੜ ਹੈ। ਔਰ ਮੈਂ ਧੰਨਵਾਦ ਕਰਦਾ, ਇੱਕ ਸੁਨੇਹਾ ਸਾਡੀ ਭੈਣ ਦੇਖੋ ਪੂਰੇ ਸਰੂਪ ਦੇ ਵਿੱਚ ਨੇ, ਇਹਨਾਂ ਨੇ ਇੱਕ ਚੈਨਲ ਸ਼ੁਰੂ ਕੀਤਾ ਔਰ ਸਾਰੇ ਤੁਹਾਡੇ ਸਹਿਯੋਗ ਦੇ ਨਾਲ। ਮੈਂ ਕੋਈ ਕਥਾਵਾਚਕ ਨਹੀਂ, ਮੈਂ ਇੱਕ ਨਿਮਾਣਾ ਜਿਹਾ ਸਿੱਖ ਹਾਂ, ਪੱਤਰਕਾਰੀ ਲਾਈਨ ਤੋਂ ਜੁੜਿਆ ਹੋਇਆ, ਮਾੜਾ ਮੋਟਾ, ਮਾੜਾ ਮੋਟਾ ਜਿੰਨਾ ਕੁ ਹੁੰਦਾ ਹੈ।
ਪਰ ਜਦੋਂ ਇਤਿਹਾਸ ਨੂੰ ਵਾਚੀਏ ਤਾਂ ਦਿਲ ਕਰਦਾ ਕਿ ਦੱਸੀਏ, ਹਾਂਜੀ, ਕਿ ਸਾਡੇ ਇਤਿਹਾਸ ਨੂੰ ਹੋਰ ਲੋਕ ਵੀ ਸੁਣਨ, ਹੋਰ ਸਿੱਖ ਵੀ ਸੁਣਨ, ਤਾਂ ਪਤਾ ਲੱਗੇ ਅਸੀਂ ਕਿਸ ਕੌਮ ਦੇ ਵਾਰਸ ਹਾਂ।
ਬਿਲਕੁਲ ਜੀ, ਤੇ ਸਾਡੀ ਕੋਸ਼ਿਸ਼ ਹੈ ਕਿ ਮਹਾਰਾਜ ਕਿਰਪਾ ਰੱਖੇ, ਜੋ ਨਿੱਕਾ ਨਿੱਕਾ ਹੋਇਆ ਤੁਹਾਡੇ ਸੰਗਤਾਂ ਤੱਕ ਸਾਂਝਾ ਕਰਾਂਗੇ, ਇੱਕ ਸੁਨੇਹੇ ਰਾਹੀਂ ਅਸੀਂ ਸਾਂਝੇ ਕਰਿਆ ਕਰਾਂਗੇ।
ਜੀ, ਬਿਲਕੁਲ।
ਤੇ ਅਗਰ ਨਗਰ ਕੀਰਤਨ ਦੇ ਹੋਰ ਪੜਾਅ ਵੀ ਨੇ, ਉਹ ਵੀ ਤੁਸੀਂ ਦਰਸ਼ਨ ਕਰਿਓ। ਵੀਡੀਓ ਚੰਗੀ ਲੱਗੇ ਜਰੂਰ ਸ਼ੇਅਰ ਕਰਿਓ। ਚਲੋ, ਅਸੀਂ ਗਲਤੀਆਂ ਵੀ ਹੋ ਜਾਂਦੀਆਂ ਨੇ।
ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹਾਦਤ ਹੋਈ ਸੀ, ਤਾਂ ਵੱਧ ਤੋਂ ਵੱਧ ਸੰਗਤ ਜਿੱਥੇ ਵੀ ਬੈਠੀ ਹੈ, ਜਿੱਥੇ ਵੀ ਇਸ ਸ਼ੀਸ਼ ਮਾਰਗ ਯਾਤਰਾ ਨਾਲ ਜੁੜਨਾ ਚਾਹੁੰਦੀ ਹੈ, ਜ਼ਰੂਰ ਜੁੜੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।